ਕਿਉਂਕਿ ਮੈਂ ਤਾਂ ਗੋਰੀ ਹਾਂ, ਮੈਂ ਤਾਂ ਆਈਲਟਸ ਕੀਤੀ ਹੈ ਅਮ, punjabi ਚ, ਤਾਂ ਮੈਨੂੰ punjabi ਇੰਨੀ ਵਧੀਆ ਨਹੀਂ ਆਉਂਦੀ। So that's why I think. ਵੇ ਕਾਕੀ ਸਿਸਟਰ, ਭੈਣੇ, ਤੇਰਾ ਹਰ ਕਮੈਂਟ ਅੰਗਰੇਜ਼ੀ ਚ ਹੁੰਦਾ। I think ਪਹਿਲੇ ਵੀ ਤੂੰ ਕਮੈਂਟ ਕੀਤਾ ਸੀ ਤੇ ਮੈਂ ਦੱਸਿਆ ਸੀ ਕਿ ਮੇਰੀ ਬੋਲੀ ਜਿਹੜੀ ਹੈਗੀ ਹੈ ਉਹ punjabi ਨਹੀਂ ਹੁੰਦੀ ਸੀ, ਕਿਉਂਕਿ ਮੇਰੇ ਘਰ 'ਚ ਇੱਕ ਫਰਦ, ਇੱਕ ਬੰਦਾ ਉਰਦੂ ਸਪੀਕਿੰਗ ਸੀ ਜਿਹਨੂੰ punjabi ਆਉਂਦੀ ਨਹੀਂ ਸੀ, ਤੇ ਘਰ 'ਚ ਸਾਡੇ ਉਰਦੂ ਤੇ ਅੰਗਰੇਜ਼ੀ ਹੀ ਚੱਲਦੀ ਸੀ। ਕਿਉਂਕਿ ਮੈਂ ਤਾਂ ਗੋਰੀ ਹਾਂ, ਮੈਂ ਤਾਂ ਆਈਲਟਸ ਕੀਤੀ ਹੈ ਅਮ, punjabi 'ਚ, ਤਾਂ ਮੈਨੂੰ punjabi ਇੰਨੀ ਵਧੀਆ ਨਹੀਂ ਆਉਂਦੀ। So that's why I think. ਵੇ ਕਾਕੀ ਸਿਸਟਰ, ਭੈਣੇ, ਤੇਰਾ ਹਰ ਕਮੈਂਟ ਅੰਗਰੇਜ਼ੀ ਚ ਹੁੰਦਾ। I think ਪਹਿਲੇ ਵੀ ਤੂੰ ਕਮੈਂਟ ਕੀਤਾ ਸੀ ਤੇ ਮੈਂ ਦੱਸਿਆ ਸੀ ਕਿ ਮੇਰੀ ਬੋਲੀ ਜਿਹੜੀ ਹੈਗੀ ਹੈ ਉਹ punjabi ਨਹੀਂ ਹੁੰਦੀ ਸੀ, ਕਿਉਂਕਿ ਮੇਰੇ ਘਰ 'ਚ ਇੱਕ ਫਰਦ, ਇੱਕ ਬੰਦਾ ਉਰਦੂ ਸਪੀਕਿੰਗ ਸੀ ਜਿਹਨੂੰ punjabi ਆਉਂਦੀ ਨਹੀਂ ਸੀ, ਤੇ ਘਰ 'ਚ ਸਾਡੇ ਉਰਦੂ ਤੇ ਅੰਗਰੇਜ਼ੀ ਹੀ ਚੱਲਦੀ ਸੀ। ਤੇ ਮੈਂ ਕੁਝ ਪੰਜ ਸਾਲ ਪਹਿਲੇ ਜਦੋਂ punjabi ਐਕਟਿਵਿਜ਼ਮ ਤੇ punjabi ਪ੍ਰਚਾਰ ਦੇ ਕੰਮ ਨਾਲ ਜੁੜੀ ਹਾਂ, ਤੇ ਉਸ ਵੇਲੇ ਮੈਂ ਫਿਰ ਪੱਕੀ ਕੀਤੀ ਹੈ। ਐ ਨਹੀਂ ਕਿ ਅਸੀਂ punjabi ਕਦੇ ਸੁਣੀ ਨਹੀਂ ਹੈ, ਸਮਝ ਨਹੀਂ ਆਉਂਦੀ ਸੀ। ਸਾਡੇ ਮੇਰੀ ਨਾਨੀ ਬੋਲਦੀ ਹੁੰਦੀ ਸੀ, ਨਾਨਾ ਅੱਬੂ ਬੋਲਦੇ ਹੁੰਦੇ ਸੀ, ਤੇ ਆਲੇ ਦੁਆਲੇ ਲਾਹੌਰ 'ਚ ਅਸੀਂ punjabi ਸੁਣ ਕੇ ਵੱਡੇ ਹੋਏ ਹਾਂ। ਪਰ ਉਹੀ ਗੱਲ ਕਿ ਬੋਲਣ ਦਾ ਮੌਕਾ ਨਹੀਂ ਨਾ ਲੱਭਦਾ ਸੀ, ਸਕੂਲਾਂ 'ਚ ਪੜ੍ਹਾਈ ਨਹੀਂ ਜਾਂਦੀ ਸਾਨੂੰ। ਤੇ ਥੋੜ੍ਹਾ ਜਿਹਾ ਅਸੀਂ ਮੰਮੀ ਡੈਡੀ ਵੀ ਹੁੰਦੇ ਆ ਡਿਫੈਂਸ ਚ, ਤੁਸੀਂ ਜੇ ਵੱਡੇ ਹੋਏ ਹੋ ਤੇ you know ਉੱਥੇ ਫਿਰ punjabi ਕੌਣ ਬੋਲਦਾ ਹੈ? ਉੱਥੇ ਤੇ ਫਿਰ ਉਰਦੂ ਤੇ ਇੰਗਲਿਸ਼ ਹੀ ਚੱਲਦੀ ਹੈ। ਹੁਣ ਤੇ ਬਿਲਕੁਲ ਇੰਗਲਿਸ਼ ਚੱਲਦੀ ਹੈ। ਸੋ ਉਸ ਕਰਕੇ ਨਾ ਸਾਡੇ ਪਾਸੇ ਅਹ, punjabi ਬੋਲਣ ਦਾ ਰੁਝਾਨ ਨਹੀਂ ਹੈਗਾ, ਤੇ ਜਿਹੜੇ punjabi ਬੋਲਦੇ ਵੀ ਹੈ ਨੇ ਉਹ ਇੱਕ ਜੁਮਲਾ ਬੋਲ ਦਿੰਦੇ ਨੇ, ਫਿਰ ਅਗਲਾ ਜੁਮਲਾ ਉਹਨਾਂ ਦਾ ਜਿਹੜਾ ਨਾ ਉਰਦੂ 'ਚ ਹੁੰਦਾ ਹੈ, ਤੇ ਜਾਂ ਫਿਰ <laughs> ਉਰਦੂ punjabi ਲਹਿਜੇ 'ਚ ਬੋਲੀ ਜਾ ਰਹੀ ਹੁੰਦੀ। ਤੇ ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ ਕਿ ਅਸੀਂ ਮੁੜ ਮਾਝੇ ਵਾਲੇ, ਪਾਕਿਸਤਾਨ ਦੇ ਮਾਝੇ ਵਾਲੇ ਅਸੀਂ ਜਿਹੜੇ ਨੇ, ਕਿਉਂਕਿ ਸਾਡੇ ਲਹਿੰਦੇ ਪੰਜਾਬ ਵਾਲੇ ਜਿਹੜੇ ਮਾਸ਼ਾਅੱਲਾ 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 ਹਮ ਅਹ ਜਿਹੜੇ ਅਹ ਮੁਲਤਾਨੀ ਬੋਲਣ ਵਾਲੇ ਨੇ ਜਾਂ ਜ- ਝੰਗੋਚੀ, ਅਹ ਜਾਟਕੀ, ਅਹ, ਅਹ, ਪੋਠੋਹਾਰੀ, ਹਿੰਦਕੋ, ਡੇਰਾਵਾਲੀ, ਰਿਆਸਤੀ, ਧਣੀ, ਅਮ, ਸ਼ਾਹਪੁਰੀ, ਇਹ ਬੋਲਣ ਵਾਲੇ ਜਿਹੜੇ ਨੇ ਨਾ, ਉਹ ਤੇ ਬੋਲਦੇ ਨੇ, ਉਹਨਾਂ ਦੇ ਬਾਲਾਂ ਨੂੰ ਤੇ ਵਟਕਿਆਂ ਨੂੰ ਸੋਹਣੀ ਆਉਂਦੀ punjabi, ਤੇ ਇਹ ਗੱਲ ਨਹੀਂ ਹੈ। ਪਰ ਮੈਨੂੰ ਤੁਹਾਡਾ ਸ- ਮਸਲਾ ਸਮਝ ਨਹੀਂ ਲੱਗ ਰਿਹਾ ਕਿ ਤੁਹਾਡਾ ਮਸਲਾ ਹੈ ਕੀ ਹੈ। ਕਿ ਤੁਹਾਨੂੰ ਮਸਲਾ ਇਹ ਵੇ ਕਿ ਇਹ ਕੁੜੀ ਜਿਹੜੀ ਹੈ ਉਹ ਇੰਨੀ ਵਧੀਆ punjabi ਨਹੀਂ ਬੋਲਦੀ, ਜਾਂ punjabi ਬੋਲਦੀ ਹੈ ਤੇ ਕਿਉਂ ਬੋਲਦੀ ਹੈ? ਅਮ, ਤੁਹਾਨੂੰ ਤੇ ਖੁਸ਼ ਹੋਣਾ ਨਹੀਂ ਚਾਹੀਦਾ?
ਕਿ ਜਿਸ ਕੁੜੀ ਨੇ ਆਪਣੇ ਜਨਮ ਹੋਣ ਦੇ ਨਾਲ ਜਾਂ ਜੰਮਦੇ ਨਾਲ ਨਹੀਂ punjabi ਸਿੱਖੀ, ਉਹ ਹੁਣ ਨਾ ਸਿਰਫ ਠੇਠ punjabi ਬੋਲਦੀ ਹੈ, ਬਲਕਿ ਲੋਕਾਂ ਦੇ ਪਿੱਛੇ ਡੰਡਾ ਸੋਟਾ ਲੈ ਕੇ ਵੀ ਜਿਹੜਾ ਨਾ ਫਿਰਦੀ ਹੈ ਕਿ ਬੋਲੋ ਤੁਸੀਂ punjabi, ਜੇ punjabi ਹੋ। ਠੀਕ ਹੈ, ਓਕੇ, ਬਾਏ, ਰੱਬ ਰਾਖਾ। ਕਿਉਂਕਿ ਮੈਂ ਤਾਂ ਗੋਰੀ ਹਾਂ, ਮੈਂ ਤਾਂ ਆਈਲਟਸ ਕੀਤੀ ਹੈ punjabi ਚ, ਤਾਂ ਮੈਨੂੰ punjabi ਇੰਨੀ ਵਧੀਆ ਨਹੀਂ ਆਉਂਦੀ। So that's why I think. ਵੇ ਕਾਕੀ ਸਿਸਟਰ, ਭੈਣੇ, ਤੇਰਾ ਹਰ ਕਮੈਂਟ ਅੰਗਰੇਜ਼ੀ ਚ ਹੁੰਦਾ। I think ਪਹਿਲੇ ਵੀ ਤੂੰ ਕਮੈਂਟ ਕੀਤਾ ਸੀ ਤੇ ਮੈਂ ਦੱਸਿਆ ਸੀ ਕਿ ਮੇਰੀ ਬੋਲੀ ਜਿਹੜੀ ਹੈਗੀ ਹੈ ਉਹ punjabi ਨਹੀਂ ਹੁੰਦੀ ਸੀ, ਕਿਉਂਕਿ ਮੇਰੇ ਘਰ 'ਚ ਇੱਕ ਫਰਦ, ਇੱਕ ਬੰਦਾ ਉਰਦੂ ਸਪੀਕਿੰਗ ਸੀ ਜਿਹਨੂੰ punjabi ਆਉਂਦੀ ਨਹੀਂ ਸੀ, ਤੇ ਘਰ 'ਚ ਸਾਡੇ ਉਰਦੂ ਤੇ ਅੰਗਰੇਜ਼ੀ ਹੀ ਚੱਲਦੀ ਸੀ। ਤੇ ਮੈਂ ਕੁਝ ਪੰਜ ਸਾਲ ਪਹਿਲੇ ਜਦੋਂ punjabi ਐਕਟਿਵਿਜ਼ਮ ਤੇ punjabi ਪ੍ਰਚਾਰ ਦੇ ਕੰਮ ਨਾਲ ਜੁੜੀ ਹਾਂ, ਤੇ ਉਸ ਵੇਲੇ ਮੈਂ ਫਿਰ ਪੱਕੀ ਕੀਤੀ ਹੈ। ਇਹ ਨਹੀਂ ਕਿ ਅਸੀਂ punjabi ਕਦੇ ਸੁਣੀ ਨਹੀਂ ਹੈ, ਸਮਝ ਨਹੀਂ ਆਉਂਦੀ ਸੀ। ਸਾਡੇ ਮੇਰੀ ਨਾਨੀ ਬੋਲਦੀ ਹੁੰਦੀ ਸੀ, ਨਾਨਾ ਅੱਬੂ ਬੋਲਦੇ ਹੁੰਦੇ ਸੀ, ਤੇ ਆਲੇ ਦੁਆਲੇ ਲਾਹੌਰ 'ਚ ਅਸੀਂ punjabi ਸੁਣ ਕੇ ਵੱਡੇ ਹੋਏ ਹਾਂ। ਪਰ ਉਹੀ ਗੱਲ ਕਿ ਬੋਲਣ ਦਾ ਮੌਕਾ ਨਹੀਂ ਨਾ ਲੱਭਦਾ ਸੀ, ਸਕੂਲਾਂ 'ਚ ਪੜ੍ਹਾਈ ਨਹੀਂ ਜਾਂਦੀ ਸਾਨੂੰ। ਤੇ ਥੋੜ੍ਹਾ ਜਿਹਾ ਅਸੀਂ ਮੰਮੀ ਡੈਡੀ ਵੀ ਹੁੰਦੇ ਆ ਡਿਫੈਂਸ ਚ, ਤੁਸੀਂ ਜੇ ਵੱਡੇ ਹੋਏ ਹੋ ਤੇ you know ਉੱਥੇ ਫਿਰ punjabi ਕੌਣ ਬੋਲਦਾ ਹੈ? ਉੱਥੇ ਤੇ ਫਿਰ ਉਰਦੂ ਤੇ ਇੰਗਲਿਸ਼ ਹੀ ਚੱਲਦੀ ਹੈ। ਹੁਣ ਤੇ ਬਿਲਕੁਲ ਇੰਗਲਿਸ਼ ਚੱਲਦੀ ਹੈ। ਸੋ ਉਸ ਕਰਕੇ ਨਾ ਸਾਡੇ ਪਾਸੇ punjabi ਬੋਲਣ ਦਾ ਰੁਝਾਨ ਨਹੀਂ ਹੈਗਾ, ਤੇ ਜਿਹੜੇ punjabi ਬੋਲਦੇ ਵੀ ਹੈ ਨੇ, ਉਹ ਇੱਕ ਜੁਮਲਾ ਬੋਲ ਦਿੰਦੇ ਨੇ, ਫਿਰ ਅਗਲਾ ਜੁਮਲਾ ਉਹਨਾਂ ਦਾ ਜਿਹੜਾ ਨਾ ਉਰਦੂ 'ਚ ਹੁੰਦਾ ਹੈ, ਤੇ ਜਾਂ ਫਿਰ <laughs> ਉਰਦੂ punjabi ਲਹਿਜੇ 'ਚ ਬੋਲੀ ਜਾ ਰਹੀ ਹੁੰਦੀ। ਤੇ ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ ਕਿ ਅਸੀਂ ਮੁੜ ਮਾਝੇ ਵਾਲੇ, ਪਾਕਿਸਤਾਨ ਦੇ ਮਾਝੇ ਵਾਲੇ ਅਸੀਂ ਜਿਹੜੇ ਨੇ, ਕਿਉਂਕਿ ਸਾਡੇ ਲਹਿੰਦੇ ਪੰਜਾਬ ਵਾਲੇ ਜਿਹੜੇ ਮਾਸ਼ਾਅੱਲਾ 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 ਹਮ ਜਿਹੜੇ ਮੁਲਤਾਨੀ ਬੋਲਣ ਵਾਲੇ ਨੇ ਜਾਂ ਝੰਗੋਚੀ, ਜਾਟਕੀ, ਪੋਠੋਹਾਰੀ, ਹਿੰਦਕੋ, ਡੇਰਾਵਾਲੀ, ਰਿਆਸਤੀ, ਧਣੀ, ਸ਼ਾਹਪੁਰੀ, ਇਹ ਬੋਲਣ ਵਾਲੇ ਜਿਹੜੇ ਨੇ ਨਾ, ਉਹ ਤੇ ਬੋਲਦੇ ਨੇ, ਉਹਨਾਂ ਦੇ ਬਾਲਾਂ ਨੂੰ ਤੇ ਵਟਕਿਆਂ ਨੂੰ ਸੋਹਣੀ ਆਉਂਦੀ punjabi, ਤੇ ਇਹ ਗੱਲ ਨਹੀਂ ਹੈ। ਪਰ ਮੈਨੂੰ ਤੁਹਾਡਾ ਮਸਲਾ ਸਮਝ ਨਹੀਂ ਲੱਗ ਰਿਹਾ ਕਿ ਤੁਹਾਡਾ ਮਸਲਾ ਹੈ ਕੀ ਹੈ। ਕਿ ਤੁਹਾਨੂੰ ਮਸਲਾ ਇਹ ਵੇ ਕਿ ਇਹ ਕੁੜੀ ਜਿਹੜੀ ਹੈ ਉਹ ਇੰਨੀ ਵਧੀਆ punjabi ਨਹੀਂ ਬੋਲਦੀ, ਜਾਂ punjabi ਬੋਲਦੀ ਹੈ ਤੇ ਕਿਉਂ ਬੋਲਦੀ ਹੈ? ਤੁਹਾਨੂੰ ਤੇ ਖੁਸ਼ ਹੋਣਾ ਨਹੀਂ ਚਾਹੀਦਾ ਕਿ ਜਿਸ ਕੁੜੀ ਨੇ ਆਪਣੇ ਜਨਮ ਹੋਣ ਦੇ ਨਾਲ ਜਾਂ ਜੰਮਦੇ ਨਾਲ ਨਹੀਂ punjabi ਸਿੱਖੀ, ਉਹ ਹੁਣ ਨਾ ਸਿਰਫ ਠੇਠ punjabi ਬੋਲਦੀ ਹੈ, ਬਲਕਿ ਲੋਕਾਂ ਦੇ ਪਿੱਛੇ ਡੰਡਾ ਸੋਟਾ ਲੈ ਕੇ ਵੀ ਜਿਹੜਾ ਨਾ ਫਿਰਦੀ ਹੈ ਕਿ ਬੋਲੋ ਤੁਸੀਂ punjabi, ਜੇ punjabi ਹੋ। ਠੀਕ ਹੈ, ਓਕੇ, ਬਾਏ, ਰੱਬ ਰਾਖਾ।